20 ਦਿਨ ਪੂਰੇ, 20 ਦਿਨ ਲਾ ਦਿਓ ਔਰ ਜਿਸ ਦਿਨ ਪੋਲਿੰਗ ਹੋਊਗੀ, ਉਸ ਦਿਨ ਇੱਕ ਇੱਕ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਔਰ ਉੱਥੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਆਪਾਂ ਪਾ ਕੇ ਇਹ ਦੋਵੇਂ ਮਹਾਨ ਜਰਨੈਲ ਉੱਥੇ ਪਾਰਲੀਮੈਂਟ ਦੇ ਵਿੱਚ ਭੇਜਣੇ ਨੇ। ਹੋਰ ਤਾਂ ਜਿਹੜੇ 13 ਚੁਣੇ ਜਾਂਦੇ ਨੇ ਸਾਡੇ ਪੰਜਾਬ ਚੋਂ, ਭਰਾਵੋ, ਸਾਰੇ ਗੂੰਗੇ ਹੁੰਦੇ ਨੇ, ਆਪਦੀ ਆਪਦੀ ਗੱਲ ਕਰਦੇ ਨੇ, ਆਪਦੇ ਘਰ ਦੀ ਗੱਲ ਕਰਦੇ ਨੇ, ਆਪਦੇ ਵਪਾਰ ਦੀ ਗੱਲ ਕਰਦੇ ਨੇ। ਇਹ ਲੋਕਾਂ ਦੀ ਆਵਾਜ਼ ਨੇ, ਇਹ ਲੋਕਾਂ ਦੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ। ਇੰਨਾ ਕੁਝ ਕਹਿ ਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਔਰ ਮਾਨ ਸਾਹਿਬ ਨੂੰ ਮੈਂ ਤਾਂ ਅੱਜ ਹੀ ਵਧਾਈ ਦੇਣ ਲੱਗਿਆ ਕਿ ਮਾਨ ਸਾਹਿਬ, ਤੁਸੀਂ ਬਹੁਤ ਵੱਡੇ ਫਰਕ ਨਾਲ ਜਿੱਤੋਗੇ ਔਰ ਭਾਈ ਸਾਹਿਬ ਵੀ ਬਹੁਤ ਵੱਡੇ ਫਰਕ ਨਾਲ ਜਿੱਤਣਗੇ। ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ, ਆਖੋ ਗੱਜ ਵੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਖਾਲਸਾ ਜੀ, ਅਨੁਸ਼ਾਸਨ ਬਣਾ ਕੇ ਰੱਖੋ, ਧੱਕਾ ਮੁੱਕੀ ਨਾ ਕਰੋ। ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਜਿਹੜੇ ਤੁਸੀਂ ਸਾਰੇ ਸਭ ਅੱਗੇ ਖੜੇ ਹੋ ਨਾ, ਪਿੱਛੇ ਤੁਹਾਡੇ ਸੰਗਤ ਬੈਠੀ ਹੈ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਸਾਰਿਆਂ ਨੂੰ ਸਟੇਜ ਦਿਖੇ, ਪ੍ਰਧਾਨ ਜੀ ਦੇਖਣ, ਬੀਬੀ ਖਾਲੜਾ ਜੀ ਬੈਠੇ ਨੇ, ਉਹ ਵੀ ਦੇਖਣ। ਕਿਰਪਾ ਕਰਕੇ ਬੈਠਣ ਦੀ ਖੇਚਲਾ ਕਰੋ। ਹੁਣ ਮੈਂ ਬੇਨਤੀ ਕਰੂੰਗਾ ਬੀਬੀ ਰਜਿੰਦਰ ਕੌਰ ਜੀ ਜੈਤੋ, ਜਿਨ੍ਹਾਂ ਦੇ ਬੋਲਾਂ ਦੇ ਵਿੱਚ ਬੜਾ ਦਮ ਹੈ, ਜਿਨ੍ਹਾਂ ਨੇ ਪੂਰੀ ਸੰਗਤ ਨੂੰ ਕੀਲ ਕੇ ਰੱਖ ਦੇਣਾ ਹੈ। ਪਿੰਡਾਂ 'ਚ ਬੜੀ